ਪਿਛਲੇ 2-3 ਦਿਨਾਂ ਤੋਂ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਡਿੱਗ ਰਹੇ ਪਹਾੜ। ਜੀ ਹਾਂ, ਦੱਸ ਦਈਏ, ਪਿਛਲੇ 2-3 ਦਿਨਾਂ ਤੋਂ ਲਗਾਤਾਰ ਬਰਸਾਤ ਹੋਣ ਦੇ ਕਾਰਨ ਕਈ ਥਾਵਾਂ ਤੇ ਪਹਾੜ ਡਿੱਗ ਰਹੇ ਨੇ, ਜਿਸ ਦੇ ਨਾਲ ਆਉਣ ਜਾਣ ਵਾਲੇ ਲੋਕਾਂ ਦੇ ਰਾਸਤੇ ਬੰਦ ਹੋ ਗਏ ਨੇ। ਉਸ ਦੇ ਨਾਲ ਹੀ ਚੱਲਦੇ ਅੱਜ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਸ਼ਾਹਪੁਰ ਕੰਡੀ ਤੋਂ ਡੈਮ ਰੋਡ ਦੇ ਧਾਰ ਰੋਡ ਤੇ ਜਗ੍ਹਾ ਉੱਤੇ ਲੈਂਡ ਸਲਾਈਡਿੰਗ ਦਾ ਮਾਮਲਾ ਸਾਹਮਣੇ ਆਇਆ ਹੈ।
ਮੈਂ ਗੁੱਡ ਮਾਰਨਿੰਗ ਸਭਨਾਂ ਨੂੰ। ਮੈਂ ਕਰਨਲ ਅਨਿਲ ਭੱਟ, ਰਿਟਾਇਰਡ, ਇੱਥੇ ਹੁਣ ਫਿਲਹਾਲ ਚੀਫ ਸਿਕਿਉਰਿਟੀ ਅਫਸਰ ਦਾ ਕੰਮ ਕਰ ਰਿਹਾ ਰਣਜੀਤ ਸਾਗਰ ਡੈਮ ਔਰ ਸ਼ਾਹਪੁਰ ਕੰਡੀ। ਮੈਂ ਆਮ ਪਬਲਿਕ ਨੂੰ ਇਤਲਾਹ ਦੇਣੀ ਸੀਗੀ ਔਰ ਗੁਜ਼ਾਰਿਸ਼ ਵੀ ਕਰਨੀ ਸੀਗੀ ਕਿ ਸਾਡੇ ਇੱਥੇ ਦੋ ਜਗ੍ਹਾ ਤੇ ਲੈਂਡਸਲਾਈਡ ਹੋਏ ਆ। ਇੱਕ ਜਿਹੜੀ ਰੋਡ ਹੈਗੀ ਹੈ ਜਿਹੜੀ ਦਾਰਕਲਾ ਤੋਂ ਆਉਂਦੀ ਹੈ ਔਰ ਦੂਜੀ ਜਿਹੜੀ ਸ਼ਾਹਪੁਰ ਕੰਡੀ ਤੋਂ ਡੈਮ ਸਾਈਡ ਨੂੰ ਜਾਂਦੀ ਹੈ। ਤਾਂ ਇਹ ਰੋਡ ਹੁਣ ਬਲੌਕ ਕਰ ਦਿੱਤੀ ਗਈ ਹੈ ਆਮ ਟ੍ਰੈਫਿਕ ਲਈ ਔਰ ਇਹ ਜਦ ਤਾਈਂ ਸਾਡੀ ਮਸ਼ੀਨਰੀ ਵਗੈਰਾ ਸਭ ਕੁਝ ਲੱਗੀ ਹੋਈ ਹੈ ਰੋਡ ਰਿਪੇਅਰ ਕਰਨ ਲਈ। ਜਦ ਇਹ ਰੋਡ ਰਿਪੇਅਰ ਹੋ ਜਾਂਦੀ ਹੈ ਤਾਂ ਚੈੱਕ ਪੋਸਟ ਨੰਬਰ 2 ਔਰ ਚੈੱਕ ਪੋਸਟ ਨੰਬਰ 8 ਤੋਂ ਜਿਹੜਾ ਬੈਰੀਅਰ ਹੈਗਾ ਉਹ ਖੋਲ੍ਹ ਦਿੱਤਾ ਜਾਊਗਾ। ਸਾਡੇ ਜਿਹੜੇ ਪੈਸਕੋ ਦੇ ਜਵਾਨ ਹੈਗੇ ਆ, ਉਹ ਪੂਰੀ ਤਰ੍ਹਾਂ ਤੈਨਾਤ ਹੈ। ਗਸ਼ਤ ਵੀ ਚੱਲ ਰਹੀ ਹੈ ਵਿੱਚ ਵਿੱਚ ਔਰ ਜਿੱਦਾਂ ਹੀ ਇਹ ਹੋ ਜਾਂਦਾ ਹੈਗਾ, ਉਹ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਆ। ਤਾਂ ਇਹ ਮੈਂ ਸਿਰਫ ਆਮ ਪਬਲਿਕ ਨੂੰ ਦੱਸਣਾ ਸੀਗਾ ਕਿ ਅਗਰ ਇਹ ਰੋਡ ਨੂੰ ਨਾ ਵਰਤਿਆ ਜਾਵੇ ਤਾਂ ਉਹ ਸਭਨਾਂ ਲਈ ਸਹੂਲੀਅਤ ਦਾ ਕੰਮ ਕਰੂਗਾ। ਧੰਨਵਾਦ ਔਰ ਜੈ ਹਿੰਦ।